ਓਹੋ ਜੀ, ਤੁਸੀਂ ਹਜੇ ਤਿਆਰ ਹੀ ਨਹੀਂ ਹੋਏ। ਦੂਰ ਪਤਾ ਕੈਥਲ ਆਪਾਂ ਕਿੱਡੀ ਦੂਰ ਜਾਣਾ?
ਤੂੰ ਐਡੀ ਦੂਰ ਲੈਣ ਕੀ ਜਾਣਾ ਯਾਰ? ਤੈਨੂੰ ਬਠਿੰਡੋਂ ਬਠੁੰਡੋਂ ਦਬਾ ਲਊਂ, ਖੜ ਜਾ ਰੌਣੇ ਯਾਰ ਵਾਲੇ ਹੱਥ ਟਾਟਾ।
ਮੈਂ ਰਾਣੀ ਹਾਰ ਲੈਣਾ ਜੀ, ਤੁਸੀਂ ਚੱਲੋ ਨਾ, ਤੁਸੀਂ ਤਾਂ ਲਾਰਾ ਲਾ ਕੇ ਮੁੜ ਕੇ ਮੁੱਕਰ ਜਾਂਦੇ ਹੋ।
ਰਾਣੀ ਹਾਰ 7-8 ਲੱਖ ਦਾ ਆਊਗਾ, ਸੋਨਾ ਲੱਖ ਰੁਪਏ ਨੂੰ ਉੱਪੜਿਆ ਪਿਆ।
ਇੰਨੇ ਨਹੀਂ ਲੱਗਦੇ, ਸਿਰਫ 13-14 ਹਜ਼ਾਰ ਲੱਗੂਗਾ। ਮੈਂ ਤਾਂ ਸ਼ੌਂਕ ਹੀ ਪੂਰੇ ਕਰ ਰਿਹਾ, ਤੁਸੀਂ ਚੱਲੋ ਮੇਰੇ ਨਾਲ।
13-14 ਹਜ਼ਾਰ ਦਾ ਕਿਵੇਂ ਆਜੂ ਯਾਰ ਰਾਣੀ ਹਾਰ? ਕਮਲੀ ਕਿਉਂ ਹੋਈ ਆ ਤੂੰ?
ਤੁਹਾਨੂੰ ਪਤਾ ਜੀ, ਸ੍ਰੀ ਜੀ ਜਵੈਲਰ ਵਾਲੇ ਜਿਹੜੇ ਕੈਥਲ ਵਾਲੇ ਵੀਰ ਨੇ, ਉਹ 1 ਗ੍ਰਾਮ ਪਰਤ ਚੜਾਉਂਦੇ ਨੇ, ਕੋਈ ਵੀ ਚੀਜ਼ ਲੈ ਸਕਦੇ ਹੋ, ਬਹੁਤ ਹੀ ਸਸਤਾ, ਤੁਸੀਂ ਚੱਲੋ ਤਾਂ।
ਅੱਛਾ, ਕਿੱਥੇ? ਕੈਥਲ?
ਕੈਥਲ ਜਾਣਾ ਪਊਗਾ ਜੀ। ਜੇ ਹੁਣ ਐਵੇਂ ਆ ਵੀ ਆਪਾਂ ਨੂੰ ਇਹ ਚੀਜ਼ ਨਹੀਂ ਪਸੰਦ, ਆਪਾਂ ਵਾਪਸ ਕਰਨੀ ਹੈ ਤਾਂ ਅੱਧ ਮੁੱਲ ਚ ਵਾਪਸ ਵੀ ਕਰ ਲੈਂਦੇ ਆ। ਮਤਲਬ ਜਿਨ੍ਹਾਂ ਨੇ ਸ਼ੌਂਕ ਪੂਰੇ ਕਰਨੇ ਨੇ, ਉਹ ਇਹ ਚੀਜ਼ਾਂ ਖਰੀਦ ਸਕਦੇ ਨੇ। ਕੋਈ ਵੀ ਜਵੈਲਰੀ ਬਹੁਤ ਹੀ ਸਸਤੀ ਮਿਲਦੀ ਹੈ ਜੀ। ਤੇ ਆਪਾਂ ਕੈਥਲ ਜਾ ਕੇ ਸ਼ਾਪਿੰਗ ਵੀ ਕਰ ਸਕਦੇ ਹਾਂ। ਨਹੀਂ, ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਤੇ ਡਿਜ਼ਾਈਨ ਡਿਜ਼ੂਨ ਰਮਣੇ?
ਕੋਈ ਮਰਜ਼ੀ ਲੈ ਲਓ ਜੀ, ਕੋਈ ਇੰਨਾ ਬਹੁਤਾ ਖਰਚਾ ਨਹੀਂ ਪੈਂਦਾ, ਬਹੁਤ ਹੀ ਸਸਤੀ ਚੀਜ਼ ਹੈਗੀ।
ਹੂੰ
24 ਕੈਰਟ ਦੀ ਜਿਹੜੀ ਉੱਪਰ ਪਰਤ ਚੜੀ ਹੋਈ ਹੈਗੀ।
ਹੂੰ
ਕੜੇ, ਸ਼ਾਂਪਾਂ ਜਾਂ ਕੋਈ ਵੀ ਆਪਾਂ ਸੈੱਟ ਵਗੈਰਾ ਕਰਾਉਣਾ, ਰਾਣੀ ਹਾਰ, ਉਹ ਤੁਹਾਨੂੰ ਆਸਾਨੀ ਨਾਲ ਮਿਲ ਜੂ, ਬਹੁਤ ਹੀ ਸਸਤਾ, ਕਿਉਂਕਿ ਭੈਣਾਂ ਚਾਹੁੰਦੀਆਂ ਨੇਗੀਆਂ ਵੀ ਅਸੀਂ ਸ਼ੌਂਕ ਪੂਰੇ ਕਰ ਰਹੇ ਹਾਂ। ਤੁਸੀਂ ਕਰ ਸਕਦੇ ਹੋ ਅੱਧ ਮੁੱਲ 'ਚ। ਜਦੋਂ ਆਪਣੇ ਸ਼ੌਂਕ ਪੂਰੇ, ਆਪਾਂ ਜਿਹੜੀ ਚੀਜ਼ ਵਾਪਸ ਕਰਨੀ ਹੋਵੇ, ਉਹਨੂੰ ਵਾਪਸ ਕਰਕੇ ਹੋਰ ਵੀ ਲਿਆ ਸਕਦੇ ਹਾਂ ਜੀ। ਤੇ ਹਾਂਜੀ, ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਐਡਰੈਸ ਵੀ ਆਪਾਂ ਕੈਪਸ਼ਨ ਵਿੱਚ ਦਿੱਤਾ ਹੋਇਆ, ਉੱਥੇ ਜਾ ਕੇ ਵੀ ਤੁਸੀਂ ਆਨਲਾਈਨ ਜਿਹੜੀ ਸ਼ਾਪਿੰਗ ਕਰ ਸਕਦੇ ਹੋ।
ਅੱਛਾ, ਫਿਰ ਤਾਂ ਘੈਂਟ ਕੰਮ। ਹੂੰ।
ਨਹੀਂ, ਇਹਨਾਂ ਦੀ ਸ਼ਾਪ ਆ ਜੀ ਕੈਥਲ, ਉੱਥੇ ਜਾ ਕੇ ਤੁਸੀਂ ਲਿਆ ਸਕਦੇ ਹੋ। ਧੰਨਵਾਦ ਜੀ।